ਏਆਈ ਦੀ ਜਿਹੜੀ ਐਜੂਕੇਸ਼ਨ ਹੈ, ਜਿਹੜੀ ਪੜ੍ਹਾਈ ਹੈ, ਉਹ ਸਾਨੂੰ ਸਕੂਲਾਂ ਦੇ ਵਿੱਚ ਆਪਸ਼ਨਲ ਨਹੀਂ, ਮੈਂਡੇਟਰੀ ਕਰਨੀ ਪਵੇਗੀ ਛੋਟੀਆਂ ਕਲਾਸਾਂ ਤੋਂ ਹੀ। ਜਿਉਂ-ਜਿਉਂ ਬੱਚਾ ਏਆਈ ਸਕੂਲ ਦੇ ਵਿੱਚ ਪੜ੍ਹੇਗਾ, ਤਿਉਂ-ਤਿਉਂ ਉਹ ਹੋਰ ਚੀਜ਼ਾਂ ਸਿੱਖਦਾ ਜਾਏਗਾ। ਹੌਲੀ-ਹੌਲੀ ਜਿਸ ਤਰ੍ਹਾਂ ਕਲਾਸ ਅਪਗ੍ਰੇਡ ਹੋਏਗੀ ਉਹਦੀ ਬੱਚੇ ਦੀ, ਜੋ ਏਆਈ ਦਾ ਕਰਿਕੂਲਮ ਹੈ, ਉਹ ਵੀ ਅਪਗ੍ਰੇਡ ਹੁੰਦਾ ਜਾਏਗਾ। ਜਿਸ ਤਰ੍ਹਾਂ ਤੁਸੀਂ ਐਗਜ਼ਾਮਪਲ ਲੈ ਲਓ, ਜੋ ਵੱਡੇ ਮੁਲਕ ਨੇ, ਚਾਹੇ ਯੂਰਪ ਦੀ ਐਗਜ਼ਾਮਪਲ ਲੈ ਲਓ ਤੁਸੀਂ, ਅਮਰੀਕਾ ਦੀ ਐਗਜ਼ਾਮਪਲ ਲੈ ਲਓ, ਉਧਰ ਜਿੰਨੇ ਵੀ ਡਿਵੈਲਪਡ ਮੁਲਕ ਨੇ, ਉਹਨਾਂ ਵਿੱਚ ਸਕੂਲ ਲੈਵਲ ਤੇ ਹੀ ਏਆਈ ਕਰਵਾਈ ਜਾਂਦੀ ਹੈ। ਵੀਡੀਓ ਐਡੀਟਿੰਗ ਦਾ ਜੋ ਸਾਡਾ ਪ੍ਰੋਫਾਈਲ ਹੈ, ਜਾਂ ਗ੍ਰਾਫਿਕਸ ਡਿਜ਼ਾਈਨ ਕਰਨਾ ਹੈ, ਜਾਂ ਅਸੀਂ ਕੋਈ ਵੀਐਫਐਕਸ ਡਿਜ਼ਾਈਨ ਹੈ, ਈਵਨ ਗੇਮ ਡਿਜ਼ਾਈਨ ਹੈ, ਜਾਂ ਕੁਝ ਅੱਛਾ ਕ੍ਰੀਏਟਿਵ ਰਾਈਟਿੰਗ ਦਾ ਵੀ ਹੈ, ਕਈ ਬੱਚੇ ਰਾਈਟਰ ਬਣਨਾ ਚਾਹੁੰਦੇ ਹੈ, ਜਾਂ ਤੁਸੀਂ ਕੋਈ ਬਿਜ਼ਨਸ ਸਾਈਡ ਕੰਮ ਕਰਨਾ ਹੈ, ਜਿਵੇਂ ਮਾਰਕੀਟਿੰਗ ਸਕਿੱਲ ਹੈ ਜਾਂ ਸੇਲਸ ਸਕਿੱਲ ਹੈ, ਉਹਨਾਂ ਲਈ ਏਆਈ ਦੇ ਟੂਲਸ ਨੇ। ਉਹਦੇ ਵਿੱਚ ਤੁਹਾਨੂੰ ਕਿਸੇ ਕੋਡਿੰਗ ਦੀ ਜ਼ਰੂਰਤ ਨਹੀਂ ਹੈ। ਤੁਸੀਂ ਉਸ ਟੂਲ ਨੂੰ ਯੂਜ਼ ਕਿਵੇਂ ਕਰਨਾ ਹੈ, ਵਰਤਣਾ ਕਿਵੇਂ ਹੈ, ਉਹ ਸਿਰਫ ਸਿੱਖਣਾ ਹੈ। ਉਹ ਟੂਲ ਸਿੱਖ ਕੇ ਤੁਸੀਂ ਬਿਨਾਂ ਕਿਸੇ ਕੋਡਿੰਗ ਜਾਂ ਬਿਨਾਂ ਕਿਸੇ ਹੋਰ ਇਸ ਤਰ੍ਹਾਂ ਦੀ ਡਿਫਿਕਲਟ ਕੰਪਲੈਕਸ ਚੀਜ਼ ਨੂੰ ਯੂਜ਼ ਕੀਤੇ ਵੀ ਆਪਣਾ ਜੋ ਪ੍ਰੋਫਾਈਲ ਹੈ, ਆਪਣਾ ਕਰੀਅਰ ਹੈ, ਉਹ ਤੁਸੀਂ ਬਣਾ ਸਕਦੇ ਹੋ। ਜਿਹੜੇ ਕਿ ਪਾਣੀ ਕਿੰਨਾ ਕੁ ਸ਼ੁੱਧ ਹੈ, ਪਾਣੀ ਦਾ ਕੀ ਲੈਵਲ ਹੈ, ਉਹ ਸਾਰਾ ਉਹ ਜਿਹੜੇ ਸੈਂਸਰ ਸਿਸਟਮ ਹੁੰਦੇ ਨੇ ਏਆਈ ਦੇ ਆਧਾਰਿਤ, ਉਹ ਸਾਨੂੰ ਰਿਪੋਰਟਾਂ ਦੇ ਦਿੰਦੇ ਨੇ, ਟਾਈਮ ਟੂ ਟਾਈਮ ਰਿਪੋਰਟਾਂ ਦੇ ਸਕਦੇ ਨੇ। ਜਿਸ ਨਾਲ ਕੀ ਹੈ ਕਿ ਅਗਰ ਕਿਤੇ ਪਾਣੀ ਬਹੁਤ ਜ਼ਹਿਰੀਲਾ ਹੈ, ਉਸ ਨੂੰ ਪਾਣੀ ਨੂੰ ਸਾਫ਼ ਕਰਨ ਦਾ ਕੋਈ ਤਰੀਕਾ ਉਹ ਵੀ ਅਪਣਾਇਆ ਜਾ ਸਕਦਾ ਹੈ, ਜਾਂ ਉਸ ਪਾਣੀ ਨੂੰ ਉੱਥੋਂ ਹਟਾ ਕੇ ਜਾਂ ਉਹਦੇ ਬਦਲੇ ਕੁਝ ਹੋਰ ਨਵਾਂ ਸਿਸਟਮ ਲਗਾਇਆ ਜਾ ਸਕਦਾ ਹੈ, ਤਾਂ ਕਿ ਜੋ ਉੱਥੇ ਦੇ ਜੋ ਰੈਜ਼ੀਡੈਂਟਸ ਨੇ ਜਾਂ ਨਾਗਰਿਕ ਨੇ ਉਸ ਜਗ੍ਹਾ ਦੇ, ਉਹਨਾਂ ਨੂੰ ਕਮ ਸੇ ਕਮ ਜੋ ਬਿਮਾਰੀਆਂ ਨੇ ਉਹਨਾਂ ਤੋਂ ਬਚਾਇਆ ਜਾ ਸਕੇ। ਤਾਂ ਏਆਈ ਕੋਲ ਇਸ ਤਰ੍ਹਾਂ ਦੇ ਬਹੁਤ ਟੈਕਨੀਕਲ ਸਿਸਟਮ ਨੇ। ਅਗਰ ਪ੍ਰੋਪਰ ਤਰੀਕੇ ਨਾਲ ਅਸੀਂ ਏਆਈ ਨੂੰ ਜਾਂ ਸਰਕਾਰ, ਪੰਜਾਬ ਸਰਕਾਰ ਹੈ, ਇਸ ਨੂੰ ਇੰਪਲੀਮੈਂਟ ਕਰੇ, ਨਵੇਂ ਸਕਿੱਲ ਸੈਂਟਰ ਸਕੂਲ ਲੈਵਲ ਦੇ ਜਾਂ advance skill centre college university level ਦੇ ਇੱਥੇ ਖੋਲ੍ਹੇ ਜਾਣ, ਪ੍ਰੋਪਰ ਕਰਿਕੂਲਮ ਬਣਾਇਆ ਜਾਵੇ ਅਲੱਗ-ਅਲੱਗ ਲੈਵਲ ਤੇ, ਬੱਚਿਆਂ ਦਾ ਇੰਟਰਸਟ ਇਸ ਨਾਲ ਜੋੜਿਆ ਜਾਵੇ, ਬੱਚਿਆਂ ਨੂੰ ਨਵੀਆਂ ਤੋਂ ਨਵੀਆਂ ਸਕਿੱਲ ਸਿਖਾਈਆਂ ਜਾਣ, ਤਾਂ ਘਰੇ ਬੈਠ ਕੇ ਵੀ ਬੱਚੇ ਕੀ ਹੈ, ਬੱਚੇ ਆਪਣੀ ਕੰਪਨੀ, ਆਪਣਾ ਪ੍ਰੋਡਕਟ ਘਰੇ ਬੈਠ ਕੇ ਵੀ ਵੇਚ ਸਕਦੇ ਨੇ ਔਰ ਆਪਣੀਆਂ ਸਕਿੱਲ ਸਰਵਿਸਿਜ਼ ਨੇ, ਜੋ ਸੇਵਾਵਾਂ ਨੇ, ਘਰੇ ਬੈਠ ਕੇ ਗਲੋਬਲ ਲੈਵਲ ਤੇ ਬੱਚੇ ਆਪਣੀਆਂ ਸੇਵਾਵਾਂ ਦੇ ਸਕਦੇ ਨੇ।
Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਦੀਪ ਮਹਿਦੂਦਾ ਸਵਾਗਤ ਕਰਦਾ ਹਾਂ। ਇੱਕ ਵਾਰ ਫੇਰ ਤੋਂ ਅਸੀਂ ਏਆਈ ਬਾਰੇ ਗੱਲ ਕਰਨ ਲੱਗੇ ਹਾਂ। ਪੰਜਾਬ ਦਾ ਭਵਿੱਖ ਏਆਈ ਨੂੰ ਲੈ ਕੇ ਕਿਵੇਂ ਹੋਏਗਾ, ਇਸ ਬਾਰੇ ਗੱਲਬਾਤ ਕਰਨ ਲਈ ਮੌਜੂਦ ਨੇ ਸਾਡੇ ਨਾਲ ਨਵਪ੍ਰੀਤ ਸਿੰਘ ਤੁੰਗ, ਜੋ ਕਿ ਏਆਈ ਮੈਂਟੌਰ ਨੇ। ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਇਸ ਗੱਲ ਤੋਂ ਕਿ ਏਆਈ ਕਿਸ ਪ੍ਰਕਾਰ ਭਵਿੱਖ ਦੇ ਵਿੱਚ ਪੰਜਾਬ ਨੂੰ ਪ੍ਰਭਾਵਿਤ ਕਰੇਗਾ।
ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਗੱਲ ਹੋਈ ਹੈ ਕਿ ਏਆਈ ਤੇ ਪੰਜਾਬ ਦਾ ਭਵਿੱਖ ਕਿਵੇਂ ਜੁੜਿਆ ਹੋਇਆ ਹੈ। ਸਭ ਤੋਂ ਪਹਿਲਾਂ ਇੱਕ ਚੀਜ਼ ਸਾਨੂੰ ਸਮਝਣੀ ਪੈਣੀ ਹੈ ਕਿ ਏਆਈ ਕੋਈ ਸਿੰਪਲ ਸੌਫਟਵੇਅਰ ਜਾਂ ਕੋਈ ਐਪ ਜਾਂ ਕੋਈ ਟੂਲ ਨਹੀਂ ਹੈ। 21ਵੀਂ ਸਦੀ ਵਿੱਚ AI ਇੱਕ ਤਾਕਤ ਹੈ ਜੋ 21ਵੀਂ ਸਦੀ ਦੇ ਕਾਨੂੰਨ ਲਿਖ ਰਹੀ ਹੈ। ਵੱਡੇ ਵੱਡੇ ਮੁਲਕ AI ਨੂੰ ਆਪਣੇ ਨਾਲ ਜੋੜ ਰਹੇ ਨੇ। AI ਦੇ ਥਰੂ ਵੱਡੇ ਵੱਡੇ ਜੋ ਇਨਫਰਾਸਟ੍ਰਕਚਰ ਹੈ, ਇੰਡਸਟਰੀ ਹੈ ਜਾਂ ਡਿਫੈਂਸ ਹੈ ਜਾਂ ਐਜੂਕੇਸ਼ਨ ਹੈ, ਐਗਰੀਕਲਚਰ ਹੈ, ਟਰਾਂਸਪੋਰਟੇਸ਼ਨ ਹੈ, ਤੇ ਅਲੱਗ-ਅਲੱਗ ਜਿੰਨੇ ਵੀ ਫੀਲਡ ਨੇ, ਸੈਕਟਰ ਨੇ, ਉਹਨਾਂ ਦੇ ਵਿੱਚ AI ਰਾਹੀਂ ਬਹੁਤ ਡਿਵੈਲਪਮੈਂਟ ਹੋ ਰਹੀ ਹੈ। ਜਿੱਥੋਂ ਤੱਕ ਪੰਜਾਬ ਦੀ ਗੱਲ ਹੈ, ਤੇ ਪੰਜਾਬ ਨੂੰ ਵੀ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਰੱਕੀ ਕਰਨੀ ਹੈ, ਅਲੱਗ-ਅਲੱਗ ਫੀਲਡ ਦੇ ਵਿੱਚ ਅਸੀਂ ਅੱਗੇ ਵਧਣਾ ਹੈ, ਤਾਂ ਸਾਨੂੰ AI ਦੇ ਨਾਲ ਜੁੜਨਾ ਹੀ ਪੈਣਾ ਹੈ। ਤੇ ਉਸ ਲਈ ਚਾਹੇ ਤੁਸੀਂ ਐਜੂਕੇਸ਼ਨ ਦੀ ਗੱਲ ਕਰ ਲਓ, ਤੁਸੀਂ ਹੈਲਥ ਕੇਅਰ ਦੀ ਗੱਲ ਕਰ ਲਓ, ਤੁਸੀਂ ਐਗਰੀਕਲਚਰ ਦੀ ਗੱਲ ਕਰ ਲਓ, ਜਾਂ ਪੋਲਿਊਸ਼ਨ ਦੀ ਪ੍ਰੋਬਲਮ ਹੈ, ਜਾਂ ਡਰੱਗਸ ਦੀ ਪ੍ਰੋਬਲਮ ਬਹੁਤ ਹੈ ਇੱਥੇ, ਜਾਂ ਕਰਪਸ਼ਨ ਦੀ ਪ੍ਰੋਬਲਮ ਹੈ, ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੈ, ਅਗਰ ਉਸ ਪਾਸੇ ਅਸੀਂ ਅੱਗੇ ਵਧਣਾ ਹੈ, ਪੰਜਾਬ ਦੇ ਵਿੱਚ ਜੋ ਪੰਜਾਬ ਦੇ ਬੱਚੇ ਨੇ ਉਹਨਾਂ ਨੂੰ ਰੋਜ਼ਗਾਰ ਦੇ ਮੌਕੇ, ਵਪਾਰ ਦੇ ਮੌਕੇ, ਹੋਰ ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਦੁਨਿਆਵੀ ਲੈਵਲ ਤੇ ਜਿਹੜੀ ਸਕਿੱਲ ਹੈ, ਉਹ ਬੱਚਿਆਂ ਨੂੰ ਅਸੀਂ ਸਿਖਾਉਣੀ ਹੈ, ਤਾਂ ਕਿ ਜੋ ਦੁਨੀਆ ਪੱਧਰ ਤੇ ਤਰੱਕੀ ਹੋ ਰਹੀ ਹੈ, ਉਸ ਤਰੱਕੀ ਨਾਲ ਅਸੀਂ ਆਪਣੇ ਬੱਚਿਆਂ ਨੂੰ ਜੋੜਨਾ ਹੈ, ਤਾਂ AI ਦੇ ਨਾਲ ਸਾਨੂੰ ਜੁੜਨਾ ਹੀ ਪੈਣਾ ਹੈ, ਕਿਉਂਕਿ ਦੁਨੀਆ ਦੀ ਤਰੱਕੀ ਅਗਰ AI ਰਾਹੀਂ ਹੁੰਦੀ ਹੈ, ਤਾਂ ਪੰਜਾਬ ਦੀ ਤਰੱਕੀ ਵੀ ਕਿਤੇ ਨਾ ਕਿਤੇ AI ਨਾਲ ਜੁੜੀ ਹੋਈ ਹੈ। ਤੇ AI ਦਾ ਇਸਤੇਮਾਲ ਕਰਕੇ ਹੀ ਅਸੀਂ ਵੀ ਦੁਨੀਆ ਦੀ ਜੋ ਤਰੱਕੀ ਦਾ ਰਾਹ ਚੱਲ ਰਿਹਾ ਹੈ, ਉਸ ਰਾਹ ਤੇ ਅਸੀਂ ਵੀ ਪੈ ਸਕਦੇ ਹਾਂ। ਇਸ ਵਿੱਚ ਇੱਕ ਬੜੀ ਜੋ ਲੋਕਾਂ ਦੇ ਵਿੱਚ ਕਨਫਿਊਜ਼ਨ ਹੈ ਕਿ ਜਾਂ ਕਾਫੀ ਇਸ ਬਾਰੇ ਡਿਬੇਟਾਂ ਵੀ ਹੁੰਦੀਆਂ ਨੇ ਕਿ AI ਇਨਸਾਨਾਂ ਦੀ ਜਗ੍ਹਾ ਲੈ ਲਏਗਾ। ਇਸ ਵਿੱਚ ਪਹਿਲੀ ਗੱਲ ਸਾਨੂੰ ਸਮਝਣ ਦੀ ਇਹ ਲੋੜ ਹੈ, AI ਸਿਰਫ ਜੋ ਸਾਡਾ ਕੰਮ ਕਰਨ ਦਾ ਤਰੀਕਾ ਹੈ, ਉਸ ਨੂੰ ਬਦਲ ਰਿਹਾ ਹੈ, ਕੰਮ ਨੂੰ ਨਹੀਂ ਬਦਲ ਰਿਹਾ ਹੈ। ਜੋ ਕੰਮ ਕਿਸੇ ਸਮੇਂ ਪੈਨ ਪੇਪਰ ਤੇ ਹੁੰਦਾ ਸੀ, ਉਹ ਹੌਲੀ-ਹੌਲੀ ਕੰਪਿਊਟਰ ਰਾਹੀਂ ਹੋਣ ਲੱਗਿਆ। ਹੁਣ ਉਹੀ ਕੰਮ ਹੌਲੀ-ਹੌਲੀ AI ਰਾਹੀਂ ਹੋ ਰਿਹਾ ਹੈ। ਸੋ ਜੋ ਕੰਮ ਕਰਨ ਦਾ ਤਰੀਕਾ ਹੈ, ਉਹ ਬਦਲ ਰਿਹਾ ਹੈ, ਕੰਮ ਸੇਮ ਉਹੀ ਹੈ। ਬਟ ਇਸ ਤੋਂ ਇਲਾਵਾ ਹੋਰ AI ਦੇ ਆਉਣ ਨਾਲ ਕੀ ਹੈ, ਹੋਰ ਬਹੁਤ ਨਵੇਂ ਜੋ ਜੌਬਸ ਨੇ, ਨਵੀਆਂ ਸਕਿੱਲ ਨੇ ਮਾਰਕੀਟ ਦੇ ਵਿੱਚ ਆ ਰਹੀਆਂ ਨੇ। ਅਗਰ ਜਿੱਥੋਂ ਤੱਕ AI ਸਿੱਖਣ ਦੀ ਗੱਲ ਹੈ, ਇਹ ਸਕੂਲ ਪੱਧਰ ਤੇ ਹੀ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਵਿੱਚ ਆਪਾਂ ਕੋਡਿੰਗ ਦੀ ਗੱਲ ਕਰਦੇ ਹਾਂ। ਕੋਡਿੰਗ ਇੱਕ ਐਸੀ ਚੀਜ਼ ਹੈ ਜਿਸ ਰਾਹੀਂ ਅਸੀਂ ਕੋਈ ਵੀ ਮਸ਼ੀਨ ਹੈ, ਕੋਈ ਵੀ ਕੰਪਿਊਟਰ ਸਿਸਟਮ ਹੈ ਜਾਂ ਕੋਈ ਵੀ ਐਪ ਹੈ, ਕੋਈ ਵੀ ਚੀਜ਼ ਅਸੀਂ ਬਣਾਉਣੀ ਹੈ, ਉਹ ਕੋਡਿੰਗ ਰਾਹੀਂ ਬਣਦੀ ਹੈ। ਤੇ ਹੌਲੀ-ਹੌਲੀ ਜਦੋਂ ਕੋਈ ਵੀ ਬੱਚਾ ਸਕੂਲ ਪੱਧਰ ਤੇ ਇਸ ਚੀਜ਼ ਨੂੰ ਸਿੱਖਦਾ ਹੈ, ਹੌਲੀ-ਹੌਲੀ 12ਵੀਂ ਤੱਕ ਕਾਫੀ ਜਾਣਕਾਰੀ ਉਹ ਇਕੱਠੀ ਕਰ ਲੈਂਦਾ ਹੈ, ਤੇ ਉਸ ਤੋਂ ਬਾਅਦ ਕਿਹੜਾ ਕੋਰਸ ਉਸ ਲਈ ਉਹ ਕਰੀਅਰ ਵਾਈਜ਼ ਅੱਛਾ ਰਹੇਗਾ, ਉਸ ਨੂੰ ਬਹੁਤ ਡਿਸੀਜਨ ਮੇਕਿੰਗ ਦੇ ਵਿੱਚ ਆਸਾਨੀ ਰਹਿੰਦੀ ਹੈ। ਔਰ AI ਬਹੁਤ ਵੱਡਾ ਫੀਲਡ ਹੈ, ਇਸ ਵਿੱਚ ਟੈਕਨੀਕਲ ਜੌਬਸ ਵੀ ਨੇ, ਨਾਨ ਟੈਕਨੀਕਲ ਜੌਬਸ ਵੀ ਨੇ। ਜਿਵੇਂ ਆਪਾਂ ਐਗਜ਼ਾਮਪਲ ਕਰ ਲਓ, ਤੁਸੀਂ ਐਗਜ਼ਾਮਪਲ ਲੈ ਲਓ, ਮੀਡੀਆ ਹਾਊਸ ਦੀ ਐਗਜ਼ਾਮਪਲ ਲੈ ਲਓ, ਮੀਡੀਆ ਦੇ ਵਿੱਚ ਵੀ, ਮਾਸ ਮੀਡੀਆ ਵਿੱਚ ਵੀ ਤੁਹਾਡੇ ਕੋਲ ਵੀਡੀਓ ਐਡੀਟਿੰਗ ਦਾ ਪ੍ਰੋਫਾਈਲ ਹੈ, ਤੁਹਾਡੇ ਕੋਲ ਗ੍ਰਾਫਿਕਸ ਡਿਜ਼ਾਈਨ ਹੈ, ਤੁਸੀਂ ਐਨੀਮੇਸ਼ਨ ਬਣਾ ਸਕਦੇ ਹੋ। ਅੱਜ ਕੱਲ੍ਹ ਮੂਵੀਜ਼ ਦੇ ਵਿੱਚ VFX ਦੇ ਕਾਫੀ ਇਫੈਕਟਸ ਆਉਂਦੇ ਨੇ, VFX designer ਬਣ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਸੀਂ ਸੇਲਜ਼ ਸਾਈਡ ਜਾਣਾ ਹੈ ਤਾਂ ਸੇਲਜ਼ ਕੰਸਲਟੈਂਟ ਹੋ ਗਿਆ, ਸੇਲਜ਼ ਐਕਸਪਰਟ ਹੋ ਗਏ, ਜਾਂ ਕੰਟੈਂਟ ਬਣਾ ਰਹੇ ਹੋ, ਕੰਟੈਂਟ ਐਨਾਲਿਸਟ ਹੋ ਗਏ, ਕੰਟੈਂਟ ਕ੍ਰੀਏਟਰ ਹੋ ਗਏ, ਉਸ ਸਾਈਡ ਵੀ ਜਾ ਸਕਦੇ ਹੋ। ਇਸ ਤੋਂ ਇਲਾਵਾ ਅਗਰ ਬਿਜ਼ਨਸ ਸਾਈਡ ਆਉਣਾ ਹੈ ਤੁਸੀਂ, ਬਿਜ਼ਨਸ ਸਾਈਡ ਵਿੱਚ ਵੀ ਬਿਜ਼ਨਸ ਐਨਾਲਿਸਟ ਹੋ ਗਏ ਜਾਂ ਬਿਜ਼ਨਸ ਡਿਵੈਲਪਮੈਂਟ ਮੈਨੇਜਰਸ ਹੋ ਗਏ, ਮਾਰਕੀਟ ਐਨਾਲਿਸਟ ਹੋ ਗਏ। ਤੋ ਆਲ ਇਨ ਆਲ ਨਾਨ ਟੈਕਨੀਕਲ ਸਾਈਡ ਵਿੱਚ ਵੀ ਬਹੁਤ ਜੋ AI ਦਾ ਯੂਜ਼ ਹੈ। ਬਾਕੀ ਟੈਕਨੀਕਲ ਸਾਈਡ ਵਿੱਚ ਤੁਸੀਂ ਅਗਰ ਡਾਟਾ ਸਾਇੰਟਿਸਟ ਬਣਨਾ ਹੈ, ਰੋਬੋਟਿਕਸ ਇੰਜੀਨੀਅਰ ਹੈ, ਕੰਪਿਊਟਰ ਵਿਜ਼ਨ ਸਪੈਸ਼ਲਿਸਟ ਨੇ, ਪ੍ਰੋਡਕਟ ਮੈਨੇਜਰ ਨੇ, ਸੌਫਟਵੇਅਰ ਡਿਵੈਲਪਮੈਂਟ ਹੈ, ਤਾਂ ਟੈਕਨੀਕਲ ਸਾਈਡ ਵੀ ਬਹੁਤ ਜ਼ਿਆਦਾ ਓਪਰਚੁਨਿਟੀਜ਼ ਨੇ ਬੱਚਿਆਂ ਲਈ, ਤਾਂ ਕਿ ਜੋ ਆਉਣ ਵਾਲਾ ਭਵਿੱਖ ਹੈ, ਅਗਰ ਬੱਚੇ ਇਸ ਨਾਲ ਜੁੜਦੇ ਨੇ, ਇਹ ਸਕਿੱਲ ਸਿੱਖਦੇ ਨੇ, ਚਾਹੇ ਟੈਕਨੀਕਲ ਹੈ ਇੰਟਰਸਟ ਹੈ, ਚਾਹੇ ਤੁਹਾਡਾ ਨਾਨ ਟੈਕਨੀਕਲ ਇੰਟਰਸਟ ਹੈ, ਬੱਚੇ ਦੋਨੋਂ ਸਾਈਡ ਤੋਂ ਇਸ ਨਾਲ ਜੁੜ ਕੇ ਤਰੱਕੀ ਕਰ ਸਕਦੇ ਨੇ।
ਤੁਸੀਂ ਕੀ ਦੇਖਦੇ ਹੋ ਕਿ ਪੰਜਾਬ ਦੇ ਅੰਦਰ ਉਹ ਕਿਹੜੀ ਸਮੱਸਿਆ ਜਿਹੜੀ ਕਿ AI ਨਾਲ ਪਹਿਲ ਦੇ ਆਧਾਰ ਤੇ ਹੱਲ ਹੋ ਸਕਦੀ ਹੈ?
ਜਿਸ ਤਰ੍ਹਾਂ ਕਿ ਆਪਾਂ ਮੀਡੀਆ ਰਿਪੋਰਟਸ ਦੇ ਵਿੱਚ ਪੜ੍ਹਦੇ ਹਾਂ ਕਿ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਕਾਫੀ ਸਮੱਸਿਆਵਾਂ ਚੱਲ ਰਹੀਆਂ ਨੇ ਵੱਡੇ ਪੱਧਰ ਤੇ। ਨਸ਼ੇ ਦੀ ਸਮੱਸਿਆ ਹੈ, ਫਿਰ ਕਰਪਸ਼ਨ ਦੀ ਸਮੱਸਿਆ ਹੈ, ਪੋਲਿਊਸ਼ਨ ਦੀ ਹੈ, ਚਾਹੇ ਹਵਾ ਦਾ ਪੋਲਿਊਸ਼ਨ ਹੈ ਜਾਂ ਪਾਣੀ ਦੀ ਸਮੱਸਿਆ ਹੈ, ਅੰਡਰਗਰਾਉਂਡ ਵਾਟਰ ਹੈ, ਉਹਦੇ ਵਿੱਚ ਕੈਮੀਕਲ ਵਗੈਰਾ ਦੀ ਰਿਪੋਰਟਾਂ ਆਈਆਂ ਨੇ, ਜਾਂ ਪਾਣੀ ਦੀ ਕਮੀ ਦੀ ਵੀ ਇੱਕ ਸਮੱਸਿਆ ਹੈ। ਫਿਰ ਤੁਹਾਡੇ ਕੋਲ ਇਨਫਰਾਸਟ੍ਰਕਚਰ ਦੀ ਸਮੱਸਿਆ ਹੈ, ਤੋ ਖੇਤੀਬਾੜੀ ਵਿੱਚ ਵੀ ਕਾਫੀ ਜੋ ਫਸਲ ਦੀ ਬਰਬਾਦੀ ਦੀ ਸਮੱਸਿਆ ਹੈ। ਫਿਰ ਤੁਹਾਡੇ ਕੋਲ ਆਪਣੇ ਹੜ੍ਹ ਵਗੈਰਾ ਆਉਂਦੇ ਨੇ ਤਾਂ ਬੇਮੌਸਮਾ ਮੀਂਹ ਆ ਜਾਂਦਾ ਹੈ ਜਾਂ ਠੰਡ ਦਾ ਵੀ ਅਪ ਡਾਊਨ ਹੁੰਦਾ ਹੈ। ਤਾਂ ਆਲ ਇਨ ਆਲ ਕਾਫੀ ਜ਼ਿਆਦਾ ਸਮੱਸਿਆਵਾਂ ਆ ਰਹੀਆਂ ਨੇ। ਔਰ ਜੋ ਇਸ ਤੋਂ ਵੀ ਜੋ ਵੱਡੀ ਸਮੱਸਿਆ ਹੈ, ਉਹ ਹੈਗੀ ਹੈ ਸਾਡੀ ਬੇਰੁਜ਼ਗਾਰੀ ਦੀ। ਤੋ ਇਹਨਾਂ ਜੋ ਸਾਰੀਆਂ ਸਮੱਸਿਆਵਾਂ ਨੂੰ ਅਗਰ ਅਸੀਂ ਹੱਲ ਕਰਨਾ ਹੈ ਤਾਂ AI ਕੋਲ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਸੋਲਵ ਕਰਨ ਦਾ ਹੱਲ ਹੈ। ਬਸ ਥੋੜ੍ਹੀ ਜਿਹੀ will power ਚਾਹੀਦੀ ਹੈ ਸਰਕਾਰ ਵੱਲੋਂ। AI ਦੇ ਇਸ ਤਰ੍ਹਾਂ ਦੇ ਸਿਸਟਮ ਬਣਾਏ ਜਾ ਸਕਦੇ ਨੇ ਜਿਹੜੇ ਕਿ ਘੱਟੋ ਘੱਟ ਜੋ ਮੂਲ ਸਮੱਸਿਆਵਾਂ ਨੇ ਪੰਜਾਬ ਦੀਆਂ, ਉਹਨਾਂ ਦੇ ਵਿੱਚ AI system ਲਗਾ ਕੇ ਅਗਰ ਪੂਰੀਆਂ ਖਤਮ ਨਹੀਂ ਤਾਂ ਬਹੁਤ ਵੱਡੇ ਪੱਧਰ ਤੇ ਅਸੀਂ ਇਹਨਾਂ ਸਮੱਸਿਆਵਾਂ ਨੂੰ ਘਟਾ ਸਕਦੇ ਹਾਂ।
ਜੇ ਅਸੀਂ ਗੱਲ ਕਰੀਏ ਜਿਹੜੇ ਕਿ AI skilled ਲੋਕ ਨੇ, ਉਹ ਸ਼ਾਇਦ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਮਾਤਰਾ ਦੇ ਵਿੱਚ ਨੇ, ਤਾਂ ਹੋ ਸਕਦਾ ਸਰਕਾਰ ਨੂੰ ਜਿਹੜੇ ਬਾਹਰੋਂ ਲੋਕ ਨੇ ਉਹਨਾਂ ਨੂੰ ਇੱਥੋਂ ਇੱਥੇ ਲਿਆ ਕੇ ਉਹਨਾਂ ਨੂੰ ਕੰਮ ਕਰਾਉਣਾ ਪਏਗਾ ਜਾਂ ਤਾਂ ਜੋ AI ਦੀ ਵਰਤੋਂ ਹੋ ਸਕੇ। ਤੁਹਾਨੂੰ ਕੀ ਲੱਗਦਾ ਇਸ ਬਾਰੇ?
ਸਭ ਤੋਂ ਪਹਿਲਾਂ ਜੀ AI ਨਾਲ ਅਸੀਂ ਅਗਰ ਆਪਣੀ ਜੋ ਯੰਗ ਬੱਚੇ ਨੇ, ਯੂਥ ਹੈ, ਉਹਨਾਂ ਨੂੰ ਜੋੜਨਾ ਹੈ ਤਾਂ ਸਾਨੂੰ AI ਦੇ ਸਕਿੱਲ ਸੈਂਟਰ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਖੋਲ੍ਹਣੇ ਪੈਣਗੇ। ਔਰ AI ਦੀ ਜਿਹੜੀ ਐਜੂਕੇਸ਼ਨ ਹੈ, ਜਿਹੜੀ ਪੜ੍ਹਾਈ ਹੈ, ਉਹ ਸਾਨੂੰ ਸਕੂਲਾਂ ਦੇ ਵਿੱਚ ਆਪਸ਼ਨਲ ਨਹੀਂ, ਮੈਂਡੇਟਰੀ ਕਰਨੀ ਪਵੇਗੀ ਛੋਟੀਆਂ ਕਲਾਸਾਂ ਤੋਂ ਹੀ। ਜਿਉਂ-ਜਿਉਂ ਬੱਚਾ AI school ਦੇ ਵਿੱਚ ਪੜ੍ਹੇਗਾ, ਤਿਉਂ-ਤਿਉਂ ਉਹ ਹੋਰ ਚੀਜ਼ਾਂ ਸਿੱਖਦਾ ਜਾਏਗਾ। ਹੌਲੀ-ਹੌਲੀ ਜਿਸ ਤਰ੍ਹਾਂ ਕਲਾਸ ਅਪਗ੍ਰੇਡ ਹੋਏਗੀ ਉਹਦੀ ਬੱਚੇ ਦੀ, ਜੋ AI ਦਾ ਕਰਿਕੂਲਮ ਹੈ ਉਹ ਵੀ ਅਪਗ੍ਰੇਡ ਹੁੰਦਾ ਜਾਏਗਾ। ਜਿਸ ਤਰ੍ਹਾਂ ਤੁਸੀਂ ਐਗਜ਼ਾਮਪਲ ਲੈ ਲਓ, ਜੋ ਵੱਡੇ ਮੁਲਕ ਨੇ, ਚਾਹੇ ਯੂਰਪ ਦੀ ਐਗਜ਼ਾਮਪਲ ਲੈ ਲਓ ਤੁਸੀਂ, ਅਮਰੀਕਾ ਦੀ ਐਗਜ਼ਾਮਪਲ ਲੈ ਲਓ, ਉਧਰ ਜਿੰਨੇ ਵੀ ਡਿਵੈਲਪਡ ਮੁਲਕ ਨੇ, ਉਹਨਾਂ ਵਿੱਚ ਸਕੂਲ ਲੈਵਲ ਤੇ ਹੀ AI ਕਰਵਾਈ ਜਾਂਦੀ ਹੈ, ਤਾਂ ਕਿ ਜੋ 12ਵੀਂ ਤੋਂ ਬਾਅਦ, ਸਕੂਲ ਐਜੂਕੇਸ਼ਨ ਤੋਂ ਬਾਅਦ ਜੋ ਵੀ ਬੱਚੇ ਨੇ ਅੱਗੇ ਪ੍ਰੋਫੈਸ਼ਨਲ ਕੋਰਸਿਸ ਕਰਨੇ ਹੈ, ਜੋ ਬੱਚੇ ਦਾ ਇੰਟਰਸਟ ਹੈ ਉਹ ਉਸ ਨਾਲ ਅਲਾਈਨਡ ਹੋਣ, ਤਾਂ ਕਿ ਅੱਗੇ ਜਾ ਕੇ ਬੱਚਿਆਂ ਦਾ ਜੋ ਕਰੀਅਰ ਸਕਸੈਸ ਹੈ ਉਹ ਅੱਛਾ ਹੋ ਸਕੇ। ਤੇ ਦੂਜੀ ਗੱਲ, ਅਗਰ ਬਾਹਰੋਂ ਲਿਆਉਣ ਦੀ ਗੱਲ ਹੈ ਕਿ ਬਾਹਰੋਂ ਅਸੀਂ ਅਗਰ ਇੱਥੇ ਇਕੋਸਿਸਟਮ ਬਣਾਉਣਾ ਹੈ AI ਦਾ, ਤਾਂ ਕਿ ਜੋ ਸਾਡੇ ਸਕੂਲਾਂ ਦੇ ਵਿੱਚ, ਘਰਾਂ ਦੇ ਵਿੱਚ, ਜੋ ਸਾਡੇ ਬੱਚਿਆਂ ਦੇ ਬ੍ਰੇਨ ਦੇ ਵਿੱਚ AI ਦੇ ਬਾਰੇ ਥਾਟ ਵਿਚਾਰ ਬਣਨ, ਉਹਨਾਂ ਦੀਆਂ ਡਿਸਕਸ਼ਨਾਂ AI ਦੇ ਬਾਰੇ ਹੋਣ, ਜੋ ਅਲੱਗ-ਅਲੱਗ AI ਦੇ ਵਿੱਚ ਟੂਲਸ ਨੇ, ਅਲੱਗ-ਅਲੱਗ ਐਪਸ ਨੇ, ਜਿਸ ਰਾਹੀਂ ਬਹੁਤ ਕੁਝ ਨਵੀਂ ਸਕਿੱਲ ਜਾਂ ਨਵਾਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ ਔਰ ਉਸ ਚੀਜ਼ ਨੂੰ ਅਸੀਂ ਆਪਣੇ ਕਰੀਅਰ ਦੇ ਨਾਲ ਵੀ ਜੋੜ ਸਕਦੇ ਹਾਂ। ਤਾਂ ਅਗਰ ਉਸ ਦਿਸ਼ਾ ਵੱਲ ਵੀ ਸਰਕਾਰ ਅਗਰ ਚਾਹੁੰਦੀ ਹੈ ਕਿ ਇਸ ਤਰ੍ਹਾਂ ਦੀ ਕੋਈ ਸਟੈਪ ਲਿਆ ਜਾ ਸਕਦਾ ਹੈ, ਤਾਂ ਇਸ ਦੇ ਵਿੱਚ ਸਰਕਾਰ ਅੱਗੇ ਵੱਧ ਸਕਦੀ ਹੈ। ਇਸ ਨਾਲ ਹੋਏਗਾ ਕਿ ਲੌਂਗ ਟਰਮ ਵਿਜ਼ਨ ਦੇ ਵਿੱਚ ਅਗਰ ਪੰਜਾਬ ਨੇ ਤਰੱਕੀ ਕਰਨੀ ਹੈ ਤੇ ਪੰਜਾਬ ਦੀ ਮਾਰਕੀਟ ਨੇ ਅੱਗੇ ਵਧਣਾ ਹੈ, ਪੰਜਾਬ ਦੀ ਇਕਨੋਮੀ ਨੇ ਗਰੋ ਕਰਨਾ ਹੈ, ਤਾਂ 21ਵੀਂ ਸਦੀ ਦੇ ਵਿੱਚ AI ਇੱਕ ਐਸਾ ਟੂਲ ਹੈ, AI ਇੱਕ ਐਸੀ ਸ਼ਕਤੀ ਹੈ, ਅਗਰ ਅੱਜ ਪੰਜਾਬ ਇਸ ਨਾਲ ਜੁੜਦਾ ਹੈ, ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਪੰਜਾਬ ਨੂੰ ਤਰੱਕੀ ਤੇ ਹੋਰ ਵੱਡੀਆਂ ਬੁਲੰਦੀਆਂ ਹਾਸਲ ਕਰਦੇ ਹੋਏ ਦੇਖਾਂਗੇ। ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ, AI ਦਾ ਫੀਲਡ ਬਹੁਤ ਬੜਾ ਹੈ। ਉਹਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਫੀਲਡ ਹਨ ਜਿੱਥੇ ਤੁਹਾਨੂੰ ਕੋਈ ਕੋਡਿੰਗ ਦੀ ਜ਼ਰੂਰਤ ਨਹੀਂ। ਜਿਸ ਤਰ੍ਹਾਂ ਕਿ ਮੈਂ ਨਾਨ ਟੈਕਨੀਕਲ ਫੀਲਡਾਂ ਦੀ ਐਗਜ਼ਾਮਪਲ ਦਿੱਤੀ ਹੈ, ਜਿਸ ਦੇ ਵਿੱਚ ਆਪਾਂ ਵੀਡੀਓ ਐਡੀਟਿੰਗ ਦਾ ਜੋ ਸਾਡਾ ਪ੍ਰੋਫਾਈਲ ਹੈ ਜਾਂ ਗ੍ਰਾਫਿਕਸ ਡਿਜ਼ਾਈਨ ਕਰਨਾ ਹੈ ਜਾਂ ਅਸੀਂ ਕੋਈ VFX design ਹੈ, ਈਵਨ ਗੇਮ ਡਿਜ਼ਾਈਨ ਹੈ ਜਾਂ ਕੁਝ ਅੱਛਾ ਕ੍ਰੀਏਟਿਵ ਰਾਈਟਿੰਗ ਦਾ ਵੀ ਹੈ, ਕਈ ਬੱਚੇ ਰਾਈਟਰ ਬਣਨਾ ਚਾਹੁੰਦੇ ਹੈ, ਜਾਂ ਤੁਸੀਂ ਕੋਈ ਬਿਜ਼ਨਸ ਸਾਈਡ ਕੰਮ ਕਰਨਾ ਹੈ, ਜਿਵੇਂ ਮਾਰਕੀਟਿੰਗ ਸਕਿੱਲ ਹੈ ਜਾਂ ਸੇਲਸ ਸਕਿੱਲ ਹੈ, ਉਹਨਾਂ ਲਈ AI ਦੇ ਟੂਲਸ ਨੇ। ਉਹਦੇ ਵਿੱਚ ਤੁਹਾਨੂੰ ਕਿਸੇ ਕੋਡਿੰਗ ਦੀ ਜ਼ਰੂਰਤ ਨਹੀਂ ਹੈ। ਤੁਸੀਂ ਉਸ ਟੂਲ ਨੂੰ ਯੂਜ਼ ਕਿਵੇਂ ਕਰਨਾ ਹੈ, ਵਰਤਣਾ ਕਿਵੇਂ ਹੈ, ਉਹ ਸਿਰਫ ਸਿੱਖਣਾ ਹੈ। ਉਹ ਟੂਲ ਸਿੱਖ ਕੇ ਤੁਸੀਂ ਬਿਨਾਂ ਕਿਸੇ ਕੋਡਿੰਗ ਜਾਂ ਬਿਨਾਂ ਕਿਸੇ ਹੋਰ ਇਸ ਤਰ੍ਹਾਂ ਦੀ ਡਿਫਿਕਲਟ ਕੰਪਲੈਕਸ ਚੀਜ਼ ਨੂੰ ਯੂਜ਼ ਕੀਤੇ ਵੀ ਆਪਣਾ ਜੋ ਪ੍ਰੋਫਾਈਲ ਹੈ, ਆਪਣਾ ਕਰੀਅਰ ਹੈ, ਉਹ ਤੁਸੀਂ ਬਣਾ ਸਕਦੇ ਹੋ। ਤਾਂ ਇਸੇ ਤਰ੍ਹਾਂ ਹੀ AI ਦੇ ਹੋਰ ਵੀ ਬਹੁਤ ਫੀਲਡ ਨੇ, ਜਿਸ ਤਰ੍ਹਾਂ ਮੈਡੀਕਲ ਦੇ ਵਿੱਚ ਹੈ, ਹੈਲਥ ਕੇਅਰ ਦੇ ਵਿੱਚ ਹੈ, ਮਾਰਕੀਟਿੰਗ ਦੇ ਵਿੱਚ ਹੈ, ਸੇਲਸ ਦੇ ਵਿੱਚ ਹੈ, ਮੈਡੀਕਲ ਲਾਈਨ ਦੇ ਵਿੱਚ ਹੈ। ਤਾਂ ਇਹਨਾਂ ਬਹੁਤ ਫੀਲਡਾਂ ਦੇ ਅੰਦਰ ਵੀ ਆਪਾਂ AI ਦਾ ਯੂਜ਼ ਕਰਕੇ ਬਹੁਤ ਨਵੇਂ ਸਕਿੱਲ ਸੈੱਟ ਸਿੱਖ ਸਕਦੇ ਹਾਂ, ਜਿਸ ਦੇ ਵਿੱਚ ਕਿਤੇ ਵੀ ਤੁਹਾਨੂੰ ਕੋਡਿੰਗ ਦੀ ਜ਼ਰੂਰਤ ਨਹੀਂ ਪਵੇਗੀ।
ਜਿਵੇਂ ਪਾਣੀ ਦੀ ਸਮੱਸਿਆ ਪੰਜਾਬ ਦੇ ਅੰਦਰ ਦੇਖੀ ਜਾ ਰਹੀ ਹੈ ਕਿ ਜਿਹੜਾ ਪਾਣੀ ਦਾ ਪੱਧਰ ਆ ਉਹ ਕਾਫੀ ਹੇਠਲਾ ਹੋ ਰਿਹਾ ਵਾ, AI ਇਸ ਨੂੰ ਕਿਵੇਂ ਹੱਲ ਕਰ ਸਕਦਾ?
ਪਾਣੀ ਦੀ ਸਮੱਸਿਆ ਪੰਜਾਬ ਦੇ ਵਿੱਚੋਂ ਕਾਫੀ ਲੰਬੇ ਸਮੇਂ ਤੋਂ ਬਾਰ-ਬਾਰ ਮੀਡੀਆ ਦੇ ਵਿੱਚ ਰਿਪੋਰਟਾਂ ਲੱਗਦੀਆਂ ਨੇ ਔਰ ਬਹੁਤ ਰੀਸੈਂਟਲੀ ਵੀ ਜੋ ਖਬਰਾਂ ਛਪੀਆਂ ਨੇ ਕਿ ਪੰਜਾਬ ਦੇ ਅੰਡਰਗਰਾਉਂਡ ਵਾਟਰ ਦੇ ਵਿੱਚ ਕਾਫੀ ਤਰ੍ਹਾਂ ਦੇ ਕੈਮੀਕਲ ਮਿਲੇ ਨੇ, ਜੋ ਕਿ ਕਾਫੀ ਪਾਣੀ ਦਾ ਜੋ ਜੋ ਲੈਵਲ ਹੈ ਕੈਮੀਕਲ ਦਾ, ਕਾਫੀ ਜ਼ਹਿਰੀਲਾ ਹੈ। ਤੋ ਇਸ ਲਈ ਕੀ ਹੈ ਕਿ ਅੰਡਰਗਰਾਉਂਡ ਜੋ ਏਆਈ ਦੇ ਸਿਸਟਮ ਨੇ, ਜਿਹੜੇ ਕਿ ਪਾਣੀ ਕਿੰਨਾ ਕੁ ਸ਼ੁੱਧ ਹੈ, ਪਾਣੀ ਦਾ ਕੀ ਲੈਵਲ ਹੈ, ਉਹ ਸਾਰਾ ਉਹ ਜਿਹੜੇ ਸੈਂਸਰ ਸਿਸਟਮ ਹੁੰਦੇ ਨੇ ਏਆਈ ਦੇ ਆਧਾਰਿਤ, ਉਹ ਸਾਨੂੰ ਰਿਪੋਰਟਾਂ ਦੇ ਦਿੰਦੇ ਨੇ, ਟਾਈਮ ਟੂ ਟਾਈਮ ਰਿਪੋਰਟਾਂ ਦੇ ਸਕਦੇ ਨੇ, ਜਿਸ ਨਾਲ ਕੀ ਹੈ ਕਿ ਅਗਰ ਕਿਤੇ ਪਾਣੀ ਬਹੁਤ ਜ਼ਹਿਰੀਲਾ ਹੈ, ਉਸ ਨੂੰ ਪਾਣੀ ਨੂੰ ਸਾਫ਼ ਕਰਨ ਦਾ ਕੋਈ ਤਰੀਕਾ ਉਹ ਵੀ ਅਪਣਾਇਆ ਜਾ ਸਕਦਾ ਜਾਂ ਉਸ ਪਾਣੀ ਨੂੰ ਉੱਥੋਂ ਹਟਾ ਕੇ ਜਾਂ ਉਹਦੇ ਬਦਲੇ ਕੁਝ ਹੋਰ ਨਵਾਂ ਸਿਸਟਮ ਲਗਾਇਆ ਜਾ ਸਕਦਾ ਹੈ, ਤਾਂ ਕਿ ਜੋ ਉੱਥੇ ਦੇ ਜੋ ਰੈਜ਼ੀਡੈਂਟਸ ਨੇ ਜਾਂ ਨਾਗਰਿਕ ਨੇ ਉਸ ਜਗ੍ਹਾ ਦੇ, ਉਹਨਾਂ ਨੂੰ ਕਮ ਸੇ ਕਮ ਜੋ ਬਿਮਾਰੀਆਂ ਨੇ ਉਹਨਾਂ ਤੋਂ ਬਚਾਇਆ ਜਾ ਸਕੇ। ਤਾਂ ਏਆਈ ਕੋਲ ਇਸ ਤਰ੍ਹਾਂ ਦੇ ਬਹੁਤ ਟੈਕਨੀਕਲ ਸਿਸਟਮ ਨੇ, ਬਹੁਤ ਜਗ੍ਹਾ ਤੇ ਆਲਰੇਡੀ ਸਿਸਟਮ ਅੰਡਰਗਰਾਉਂਡ ਵਾਟਰ ਦੇ ਵਿੱਚ ਯੂਜ਼ ਵੀ ਹੋ ਰਹੇ ਨੇ, ਜੋ ਇੱਕ ਤਾਂ ਉਹ ਪਾਣੀ ਦਾ ਲੈਵਲ ਚੈੱਕ ਕਰਦੇ ਆ ਵੀ ਪਾਣੀ ਦਾ ਜੋ ਧਰਾਤਲ ਦਾ ਲੈਵਲ ਆ ਉਹ ਕਿੰਨਾ ਕੁ ਥੱਲੇ ਜਾ ਰਿਹਾ, ਦੂਜਾ ਪਾਣੀ ਦੇ ਵਿੱਚ ਕਿਸ ਤਰ੍ਹਾਂ ਦਾ ਕੈਮੀਕਲ ਹੈ, ਕਿੰਨਾ ਕੁ ਕੈਮੀਕਲ ਹੈ, ਪਾਣੀ ਪੀਣ ਯੋਗ ਹੈ ਜਾਂ ਨਹੀਂ ਹੈ। ਇਹ ਸਾਰਾ ਸਿਸਟਮ, ਸਾਰੀਆਂ ਰਿਪੋਰਟਾਂ ਸਾਨੂੰ ਏਆਈ ਬੇਸਡ ਜਿੰਨੇ ਵੀ ਟੈਕਨੀਕਲ ਸਿਸਟਮ ਨੇ ਉਹ ਸਾਨੂੰ ਦੇ ਸਕਦੇ ਹੈ।
ਜੇ ਅਸੀਂ ਗੱਲ ਕਰੀਏ ਪੰਜਾਬ ਪੁਲਿਸ ਦੀ ਜਾਂ ਸੂਬਾ ਸਰਕਾਰ ਦੀ, ਉਹ ਏਆਈ ਦੀ ਵਰਤੋਂ ਕਰਕੇ ਕਿਵੇਂ ਪੰਜਾਬ ਦਾ ਜਿਹੜਾ ਭਵਿੱਖ ਆ ਉਹ ਸੁਨਹਿਰਾ ਬਣਾ ਸਕਦੀ ਹੈ?
ਇਸ ਦੀ ਇੱਕ ਬਹੁਤ ਵੱਡੀ ਉਦਾਹਰਨ ਜਸਟ ਕੁਝ ਕੁ ਦਿਨ ਪਹਿਲਾਂ ਹੀ ਬੰਗਲੌਰ ਦੇ ਵਿੱਚ ਸਾਡੇ ਸਾਹਮਣੇ ਆਈ ਹੈ ਰਿਪੋਰਟਾਂ, ਮੀਡੀਆ ਰਿਪੋਰਟਾਂ ਰਾਹੀਂ ਕਿ ਉੱਥੇ ਦੇ ਕਿਸੇ ਇੰਜੀਨੀਅਰ ਨੇ ਇੱਕ ਏਆਈ ਬੇਸਡ ਹੈਲਮਟ ਬਣਾਇਆ ਹੈ। ਉਹ ਹੈਲਮਟ ਕੀ ਕਰ ਰਿਹਾ ਹੈ? ਉਹ ਰੋਡ ਦੇ ਉੱਪਰ ਜਿਹੜੇ ਵੀ ਬੰਦੇ ਟ੍ਰੈਫਿਕ ਦੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਫੋਲੋ ਨਹੀਂ ਕਰਦੇ, ਉਹਨਾਂ ਦਾ ਰਿਪੋਰਟ ਬਣਾ ਕੇ ਉਹ ਜੋ ਵੀ ਅਥਾਰਟੀਜ਼ ਨੇ ਉਹਨਾਂ ਨੂੰ ਮੈਸੇਜ ਲਾਉਂਦਾ ਹੈ। ਤਾਂ ਏਆਈ ਸਿਸਟਮ ਰਾਹੀਂ ਜੋ ਵੀ ਆਪਣੇ ਟ੍ਰੈਫਿਕ ਦੀ ਪ੍ਰੋਬਲਮ ਹੈ ਜਾਂ ਹੋਰ ਇਨਫਰਾਸਟ੍ਰਕਚਰ ਦੀ ਪ੍ਰੋਬਲਮ ਹੈ ਜਾਂ ਕਿਤੇ ਕੋਈ ਵਾਰਦਾਤ ਹੋ ਜਾਂਦੀ ਹੈ ਰੋਡ ਦੇ ਉੱਪਰ ਜਾਂ ਕਿਤੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ, ਏਆਈ ਦੇ ਐਡਵਾਂਸ ਸਿਸਟਮ ਲਗਾ ਕੇ, ਜਿਸ ਦੇ ਵਿੱਚ ਕੈਮਰਾ ਸਿਸਟਮ ਹੋ ਸਕਦੇ ਨੇ ਜਾਂ ਅਲਰਟ ਸਿਸਟਮ ਹੋ ਸਕਦੇ ਹੈ, ਤੇ ਜਾਂ ਕਿਤੇ ਚੋਰੀਆਂ ਡਕੈਤੀਆਂ ਹੁੰਦੀਆਂ ਨੇ, ਉੱਥੇ ਵੀ ਡਰੋਨ ਦੇ ਸਿਸਟਮ ਵੀ ਯੂਜ਼ ਕੀਤੇ ਜਾ ਸਕਦੇ ਆ, ਜਿੱਥੇ ਕਿ ਥੋੜ੍ਹੀ ਜਿਹੀ ਜ਼ਿਆਦਾ ਲੱਗਦਾ ਹੈ ਕਿ ਇੱਥੇ ਜ਼ਿਆਦਾ ਕ੍ਰਿਟੀਕਲ ਏਰੀਆ ਹੈ, ਜ਼ਿਆਦਾ ਸੈਂਸਿਟਿਵ ਏਰੀਆ ਹੈ, ਜਿੱਥੇ ਕੋਈ ਵੱਡੀ ਵਾਰਦਾਤ ਹੋਣ ਦਾ ਖਤਰਾ ਹੈ। ਤਾਂ ਡਰੋਨ ਸਿਸਟਮ ਨੇ, ਕੈਮਰਾ ਸਿਸਟਮ ਨੇ, ਵਿਜ਼ਨ ਸਿਸਟਮ ਨੇ ਏਆਈ ਦੇ, ਕੰਪਿਊਟਰ ਵਿਜ਼ਨ ਕਹਿ ਦਿੰਦੇ ਆਪਾਂ ਉਹਨਾਂ ਨੂੰ, ਉਸ ਤਰ੍ਹਾਂ ਦੇ ਸਿਸਟਮ ਬਣਾ ਕੇ ਅਸੀਂ ਜਿਹੜੇ ਜਿੱਥੇ ਕਿ ਜ਼ਿਆਦਾ ਸੈਂਸਿਟਿਵ ਏਰੀਆ ਨੇ ਉੱਥੇ ਲਗਾ ਕੇ ਚੀਜ਼ਾਂ ਨੂੰ ਮੋਨੀਟਰ ਕੀਤਾ ਜਾ ਸਕਦਾ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਰੋਕਿਆ ਜਾ ਸਕੇ। ਔਰ ਅਗਰ ਅਸੀਂ ਬੱਚਿਆਂ ਨੂੰ ਥੋੜ੍ਹੀ ਜਿਹੀ ਅੱਛੀ ਸਕਿੱਲ ਦਈਏ ਤਾਂ ਇਹ ਸਿਸਟਮ ਪੰਜਾਬ ਦੇ ਅੰਦਰ ਹੀ ਸਾਡੇ ਬੱਚੇ ਵੀ ਬਣਾ ਸਕਦੇ ਨੇ ਸਾਰੇ।
ਜਿਵੇਂ ਨੌਜਵਾਨ ਨੇ ਜਿਹੜੇ ਉਹ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ, ਕੀ ਉਹ ਜੇਕਰ ਏਆਈ ਸਿੱਖ ਲੈਣਗੇ ਤਾਂ ਉਹ ਆਪਣੇ ਪੰਜਾਬ ਦੇ ਅੰਦਰ ਰਹਿ ਕੇ, ਜਿਹੜਾ ਕਿ ਇੱਥੇ ਦਾ ਹੀ ਆਪਣਾ ਜਿਹੜਾ ਉਹਨਾਂ ਦੀ ਧਰਤੀ ਆ, ਇੱਥੇ ਹੀ ਰਹਿ ਕੇ ਉਹ ਆਪਣੇ ਜੀਵਨ ਗੁਜ਼ਾਰ ਸਕਦੇ ਆ?
ਹਾਂਜੀ, ਬੇਸਿਕਲੀ ਜੋ ਬੇਰੁਜ਼ਗਾਰੀ ਦੀ ਕਾਫੀ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ, ਜਿਸ ਵਜ੍ਹਾ ਕਰਕੇ ਸਾਡੇ ਨੌਜਵਾਨ ਇੱਥੋਂ ਮਾਈਗ੍ਰੇਟ ਹੋ ਰਹੇ ਨੇ, ਜਾ ਕੇ ਕਿਤੇ ਦੂਰ ਜਾ ਕੇ, ਦੂਰ ਕਿਸੇ ਦੇਸ਼ ਵਿੱਚ ਜਾ ਕੇ ਕੋਈ ਅੱਛਾ ਕੋਈ ਸਾਧਨ ਪੈਦਾ ਕਰ ਸਕਣ ਜਾਂ ਕੋਈ ਅੱਛੀ ਕਮਾਈ ਕਰ ਸਕਣ। ਸੋ ਬੇਰੁਜ਼ਗਾਰੀ ਦੀ ਸਮੱਸਿਆ ਨੂੰ, ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਦੱਸਿਆ ਹੈ ਕਿ ਏਆਈ ਇੱਕ ਇੰਨਾ ਵੱਡਾ ਫੀਲਡ ਹੈ, ਮਤਲਬ ਇੰਨੇ ਮੌਕੇ ਮਾਰਕੀਟ ਦੇ ਵਿੱਚ ਅਵੇਲੇਬਲ ਨੇ, ਟੈਕਨੀਕਲ ਹੈ, ਨਾਨ ਟੈਕਨੀਕਲ ਹੈ। ਅਗਰ ਪ੍ਰੋਪਰ ਤਰੀਕੇ ਨਾਲ ਅਸੀਂ ਏਆਈ ਨੂੰ ਜਾਂ ਸਰਕਾਰ, ਪੰਜਾਬ ਸਰਕਾਰ ਹੈ, ਇਸ ਨੂੰ ਇੰਪਲੀਮੈਂਟ ਕਰੇ, ਨਵੇਂ ਸਕਿੱਲ ਸੈਂਟਰ ਸਕੂਲ ਲੈਵਲ ਦੇ ਜਾਂ advance skill centre college, university level ਦੇ ਇੱਥੇ ਖੋਲ੍ਹੇ ਜਾਣ, ਪ੍ਰੋਪਰ ਕਰਿਕੂਲਮ ਬਣਾਇਆ ਜਾਵੇ ਅਲੱਗ-ਅਲੱਗ ਲੈਵਲ ਤੇ, ਬੱਚਿਆਂ ਦਾ ਇੰਟਰਸਟ ਇਸ ਨਾਲ ਜੋੜਿਆ ਜਾਵੇ, ਬੱਚਿਆਂ ਨੂੰ ਨਵੀਆਂ ਤੋਂ ਨਵੀਆਂ ਸਕਿੱਲ ਸਿਖਾਈਆਂ ਜਾਣ, ਤਾਂ ਘਰੇ ਬੈਠ ਕੇ ਵੀ ਬੱਚੇ ਕੀ ਹੈ, ਬੱਚੇ ਆਪਣੀ ਕੰਪਨੀ, ਆਪਣਾ ਪ੍ਰੋਡਕਟ ਘਰੇ ਬੈਠ ਕੇ ਵੀ ਵੇਚ ਸਕਦੇ ਨੇ ਔਰ ਆਪਣੀਆਂ ਸਕਿੱਲ ਸਰਵਿਸਿਜ਼ ਨੇ, ਜੋ ਸੇਵਾਵਾਂ ਨੇ, ਘਰੇ ਬੈਠ ਕੇ ਗਲੋਬਲ ਲੈਵਲ ਤੇ ਬੱਚੇ ਆਪਣੀਆਂ ਸੇਵਾਵਾਂ ਦੇ ਸਕਦੇ ਨੇ ਤੇ ਘਰੇ ਬੈਠ ਕੇ ਵੀ ਇੱਕ ਸੋਹਣਾ ਪੈਸਾ ਬੱਚੇ ਕਮਾ ਸਕਦੇ ਨੇ।
ਜੇਕਰ ਪੰਜਾਬ ਦੇ ਅੰਦਰ ਅਗਲੇ 10-20 ਸਾਲਾਂ ਤੱਕ ਏਆਈ ਦੀ ਸਹੀ ਵਰਤੋਂ ਹੁੰਦੀ ਗਈ, ਤਾਂ ਜਿਹੜਾ ਭਵਿੱਖ ਆ, ਉਹ ਕਿਹੋ ਜਿਹਾ ਹੋਵੇਗਾ ਪੰਜਾਬ ਅੰਦਰ?
ਦੇਖੋ, ਏਆਈ ਦੇ ਵਿੱਚ ਤਰੱਕੀ ਕਰਨੀ ਹੈ, ਇਹ ਇੱਕ ਬਹੁਤ ਲੰਬੀ ਜਰਨੀ ਹੈ। ਆਪਾਂ ਚੀਨ ਦੀ ਉਦਾਹਰਨ ਲੈ ਕੇ ਸਮਝਾਂਗੇ। ਚੀਨ 1990 ਦੇ ਵਿੱਚ ਬਹੁਤ ਛੋਟੀ ਇਕਨੋਮੀ ਸੀ, 300-400 ਬਿਲੀਅਨ ਡਾਲਰ ਦੀ ਇਕਨੋਮੀ ਸੀ, ਬਟ ਹੌਲੀ ਹੌਲੀ ਉਹਨਾਂ ਨੇ ਟੈਕਨੋਲੋਜੀ ਦੇ, ਮੈਨੂਫੈਕਚਰਿੰਗ ਦੇ, ਇੰਡਸਟਰੀ ਤੇ, ਬਿਜ਼ਨਸ ਤੇ ਬਹੁਤ ਕੰਮ ਕੀਤਾ ਹੈ ਤੇ ਅੱਜ 35-36 ਸਾਲ ਬਾਅਦ ਚੀਨ ਦੀ ਜਿਹੜੀ ਇਕਨੋਮੀ ਹੈ, ਉਹ 20 ਟ੍ਰਿਲੀਅਨ ਡਾਲਰ ਤੇ ਹੈ। ਤਾਂ ਲਗਭਗ ਉਹਨਾਂ ਨੂੰ 30-35 ਸਾਲ ਲੱਗੇ ਨੇ। ਅੱਜ ਦੁਨੀਆ ਦੀ ਸਭ ਤੋਂ ਦੂਜੇ ਨੰਬਰ ਤੇ ਇਕਨੋਮੀ ਹੈ ਚੀਨ ਦੀ। ਤੇ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਅਗਰ 2026 ਆਪਾਂ ਚੱਲ ਰਿਹਾ, 25 ਸਾਲ ਸਾਡੇ ਆਲਰੇਡੀ ਇਸ 21ਵੀਂ ਸਦੀ ਦੇ ਜਾ ਚੁੱਕੇ ਨੇ। ਅਗਰ ਅੱਜ ਵੀ ਪੰਜਾਬ ਦੇ ਵਿੱਚ ਏਆਈ ਦੇ ਉੱਪਰ ਕੰਮ ਸ਼ੁਰੂ ਹੁੰਦਾ ਹੈ, ਜਗ੍ਹਾ ਜਗ੍ਹਾ ਤੇ ਏਆਈ ਦੇ ਸਕਿੱਲ ਸੈਂਟਰ ਖੁੱਲ੍ਹਦੇ ਨੇ, ਉਹਨਾਂ ਦੇ ਵਿੱਚ ਫੰਡਾਮੈਂਟਲ ਤੋਂ ਲੈ ਕੇ, ਬੇਸਿਕ ਤੋਂ ਲੈ ਕੇ ਐਡਵਾਂਸ ਲੈਵਲ ਦੇ ਜਿਹੜੇ ਟੂਲਸ ਨੇ, ਐਪਸ ਨੇ, ਏਆਈ ਦਾ ਜਿਹੜਾ ਸਕਿੱਲ ਸੈੱਟ ਹੈ, ਉਹ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾਂਦਾ, ਬੱਚੇ ਚਾਹੇ ਸਕੂਲ ਦੇ ਆ ਜਾਂ ਯੂਨੀਵਰਸਿਟੀ ਕਾਲਜ ਦੇ ਨੇ। ਤਾਂ ਹੌਲੀ ਹੌਲੀ ਆਪਾਂ ਦੇਖਾਂਗੇ ਆਉਣ ਵਾਲੇ 5 ਤੋਂ 10 ਤੋਂ 15 ਸਾਲ ਤੱਕ ਬਹੁਤ ਕੁਝ ਚੇਂਜ ਹੁੰਦਾ ਸਾਨੂੰ ਨਜ਼ਰ ਆਵੇਗਾ। ਜਿਹੜੇ ਬੱਚੇ ਅੱਜ ਸਾਡੇ ਬੇਰੁਜ਼ਗਾਰ ਘੁੰਮ ਰਹੇ ਨੇ, ਉਹ ਨੌਕਰੀਆਂ ਤੇ ਹੋਣਗੇ। ਜਿਹੜੇ ਵਪਾਰ ਅੱਜ ਸਾਡੇ ਠੱਪ ਹੋਏ ਹੋਏ ਨੇ, ਉਹ ਵਪਾਰ ਵੀ ਬਹੁਤ ਵੱਡੇ ਪੱਧਰ ਤੇ ਡਿਵੈਲਪ ਹੋਣਗੇ, ਗਰੋ ਹੋਣਗੇ, ਹੋਰ ਨਵੀਆਂ ਓਪਰਚੁਨਿਟੀਜ਼ ਆਉਣਗੀਆਂ ਤੇ ਬਾਹਰੋਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਜਾਂ ਵੱਡੇ ਹੋਰ ਮਾਰਕੀਟਸ ਨੇ, ਉਹ ਵੀ ਪੰਜਾਬ ਦੇ ਜੋ ਟੈਲੈਂਟ ਹੈ, ਇਸ ਨਾਲ ਜੁੜਨਗੀਆਂ। ਇਸ ਨਾਲ ਕੀ ਹੈ, ਇੱਕ ਤਾਂ ਮਾਰਕੀਟ ਦੇ ਵਿੱਚ ਪੈਸਾ ਬਹੁਤ ਆਵੇਗਾ, ਪੰਜਾਬ ਦੀ ਇਕਨੋਮੀ ਨੂੰ ਵੀ ਬਹੁਤ ਫਾਇਦਾ ਹੋਵੇਗਾ ਤੇ ਜੋ ਮੂਲ ਸਮੱਸਿਆ ਹੈ ਬੇਰੁਜ਼ਗਾਰੀ ਦੀ, ਉਹ ਵੀ ਦੂਰ ਹੋਵੇਗੀ। ਤੇ ਨਾਲ ਦੀ ਨਾਲ ਕੀ ਹੈ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਸ ਲਈ ਵੀ ਬਹੁਤ ਰਸਤੇ ਖੁੱਲ੍ਹਣਗੇ ਤਰੱਕੀ ਦੇ, ਕਿਉਂਕਿ ਏਆਈ ਦਾ ਇਹ ਪੂਰਾ ਯੁੱਗ ਹੈ, ਇਹ ਅਗਲੇ 100, 200, 300 ਸਾਲ ਤੱਕ ਰਹੇਗਾ ਔਰ ਦੁਨੀਆ ਉਹ ਤਰੱਕੀ ਦੇਖੇਗੀ ਜਿਹੜੀ ਸ਼ਾਇਦ ਹੁਣ ਤੱਕ ਅਸੀਂ ਕਦੇ ਨਹੀਂ ਦੇਖੀ ਹੈ।
ਜਿਵੇਂ ਕੋਈ ਦੁਕਾਨਦਾਰ ਹੁੰਦਾ, ਕੋਈ ਦਿਹਾੜੀਦਾਰ ਹੁੰਦਾ, ਜਿਹੜੇ ਇੱਦਾਂ ਦੇ ਕੰਮ ਕਰਨ ਵਾਲੇ ਲੋਕ ਹੁੰਦੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ ਉਹ AI ਦੀ ਵਰਤੋਂ ਕਰਕੇ ਆਪਣਾ ਕੋਈ ਫਾਇਦਾ ਕਰ ਸਕਦੇ ਆ?
ਹਾਂਜੀ, ਬਹੁਤ ਮਾਈਕਰੋ ਲੈਵਲ ਤੇ ਮਤਲਬ AI ਦਾ ਇਸਤੇਮਾਲ ਹੋ ਸਕਦਾ। ਜਿਵੇਂ ਕੋਈ ਛੋਟਾ ਦੁਕਾਨਦਾਰ ਹੈ, ਕੋਈ ਛੋਟਾ ਬਿਜ਼ਨਸ ਹੈ, ਅਗਰ ਥੋੜ੍ਹਾ ਬਹੁਤ AI ਦੇ ਟੂਲ ਉਹ ਸਿੱਖ ਲਵੇ, ਉਹਦੇ ਵਿੱਚ ਕੀ ਹੈ, ਮਾਰਕੀਟ ਦੇ ਵਿੱਚ ਕਿਹੜੇ ਮਾਲ ਦੀ ਡਿਮਾਂਡ ਜ਼ਿਆਦਾ ਹੈ, ਮਾਰਕੀਟ ਨੂੰ ਆਉਣ ਵਾਲਾ ਕੋਈ ਖਾਸ ਜਿਹੜਾ ਕਸਟਮਰ ਹੈ ਉਹਦਾ ਕੀ ਟੇਸਟ ਹੈ, ਉਹ ਵਾਰ-ਵਾਰ ਕੀ ਚਾਹੁੰਦਾ ਹੈ। ਤੀਸਰਾ, ਜਿਹੜੀਆਂ ਮਾਰਕੀਟ ਦੇ ਵਿੱਚ ਕਿਸੇ ਵੀ ਪ੍ਰੋਡਕਟ ਦਾ ਪ੍ਰਾਈਸ ਹੈ, ਜੋ ਰੇਟ ਹੈ ਉਹਦਾ, ਉਹਦਾ ਪ੍ਰੈਡਿਕਸ਼ਨ ਕਿਸ ਤਰ੍ਹਾਂ, ਕਦੋਂ ਕਿੰਨਾ ਅਪ ਜਾਏਗਾ, ਕਿੰਨਾ ਕੁ ਡਾਊਨ ਜਾਏਗਾ, ਸੇਲਜ਼ ਦਾ ਜੋ ਗ੍ਰਾਫ ਹੈ, ਸੇਲਜ਼ ਕਦੋਂ ਕਿਹੜੇ ਸੀਜ਼ਨ ਦੇ ਵਿੱਚ ਕਿੰਨਾ ਵੱਧਦੀਆਂ, ਕਿੰਨੀਆਂ ਘਟਦੀਆਂ, ਇਹ ਸਾਰਾ ਡਾਟਾ ਐਨਾਲਿਸਿਸ ਅਗਰ ਕੋਈ ਵੀ ਛੋਟਾ ਦੁਕਾਨਦਾਰ ਹੈ, ਛੋਟਾ ਵਪਾਰੀ ਹੈ, ਉਹ ਘਰੇ ਬੈਠ ਕੇ ਹਲਕੇ ਜਿਹੇ ਟੂਲ ਯੂਜ਼ ਕਰਕੇ ਸਿੱਖ ਸਕਦਾ। ਇਸ ਨਾਲ ਕੀ ਹੈ, ਮਾਰਕੀਟ 'ਚ ਕੀ ਡਿਮਾਂਡ ਹੈ, ਕੀ ਪ੍ਰਾਈਸ ਹੈ, ਆਉਣ ਵਾਲੇ ਸਮੇਂ 'ਚ ਕਿੰਨਾ ਪ੍ਰਾਈਸ ਵਧੇਗਾ, ਕਿੰਨੀ ਡਿਮਾਂਡ ਵਧੇਗੀ, ਕਿੰਨਾ ਸੇਲ ਹੈ, ਇਹ ਸਾਰੀ ਟਾਰਗੇਟ ਉਹ ਪਹਿਲਾਂ ਹੀ ਸੈੱਟ ਕਰਕੇ ਉਸ ਹਿਸਾਬ ਨਾਲ ਜੋ ਬਿਜ਼ਨਸ ਨੂੰ ਮੈਨੇਜ ਕਰਨਾ ਹੈ, ਉਹ ਕੀਤਾ ਜਾ ਸਕਦਾ। ਫਿਰ ਦੂਸਰਾ, ਮਾਰਕੀਟਿੰਗ ਦੇ ਟੂਲ ਸਿੱਖ ਕੇ ਇੰਟਰਨੈਸ਼ਨਲ ਲੈਵਲ ਦੇ ਜੋ ਕਲਾਇੰਟ ਨੇ, ਉਹਨਾਂ ਨਾਲ ਵੀ ਜੁੜਿਆ ਜਾ ਸਕਦਾ ਹੈ, ਉਹਨਾਂ ਨੂੰ ਵੀ ਆਪਣਾ ਮਾਲ ਵੇਚਿਆ ਜਾ ਸਕਦਾ ਹੈ। ਇਸੇ ਤਰ੍ਹਾਂ ਹੀ ਜਿਵੇਂ ਕੋਈ ਦੂਰ ਕਿਸੇ ਪਿੰਡ 'ਚ ਕਿਸਾਨ ਬੈਠਾ ਹੈ, ਹੁਣ ਉਹਨੇ ਆਪਣੀ ਖੇਤੀ ਬਾਰੇ ਕੋਈ ਫੈਸਲਾ ਲੈਣਾ ਹੈ, ਉਹ ਕੀ ਕਰੇਗਾ? ਸਿੰਪਲ ਟੂਲ ਸਿੱਖ ਕੇ ਕਿਹੜੀ ਫਸਲ ਕਦੋਂ ਬੀਜਣੀ ਹੈ, ਉਹਨੂੰ ਕਿੰਨਾ ਪਾਣੀ ਦੇਣਾ ਹੈ, ਉਹਨੂੰ ਕਿੰਨੀ ਖਾਦ ਦੇਣੀ ਹੈ, ਅਗਰ ਕੋਈ ਫਸਲ ਨੂੰ ਬਿਮਾਰੀ ਦਾ ਕੋਈ ਖਤਰਾ ਤਾਂ ਨਹੀਂ ਹੈ, ਉਹ ਟੂਲ ਨੂੰ ਸਿੱਖ ਕੇ ਇਹ ਸਾਰਾ ਕੁਝ ਐਡਵਾਂਸ ਲੈਵਲ ਤੇ ਉਹ ਪਲਾਨ ਕਰ ਸਕਦਾ। ਇਸ ਨਾਲ ਕੀ ਹੈ, ਇੱਕ ਤਾਂ ਫਸਲ ਦੀ ਬਰਬਾਦੀ ਰੋਕੀ ਜਾ ਸਕਦੀ ਹੈ, ਦੂਸਰਾ ਕੋਈ ਪਾਣੀ ਦਾ ਵੇਸਟੇਜ ਹੈ ਜਾਂ ਕੈਮੀਕਲ ਦਾ ਵੇਸਟੇਜ ਹੈ, ਸਾਰਾ ਉਹ ਰੋਕਿਆ ਜਾ ਸਕਦਾ ਹੈ ਔਰ ਖੇਤੀ ਤੋਂ ਜੋ ਇਨਕਮ ਹੈ ਉਹ ਗਰੋ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਜੋ ਹੋਰ ਸਾਡੇ ਬੱਚੇ, ਯੰਗ ਬੱਚੇ ਨੇ ਜਿਹੜੇ AI ਦੇ ਨਾਲ ਜੁੜਨਾ ਚਾਹੁੰਦੇ ਨੇ, AI ਦੇ ਵਿੱਚ ਕੋਈ ਨਵਾਂ ਸਿੱਖਣਾ ਚਾਹੁੰਦੇ ਨੇ, ਜਿਵੇਂ ਖਾਸ ਕਰਕੇ ਟ੍ਰੇਡ ਫੀਲਡ ਨੇ, ਜਿਵੇਂ ਕੋਈ ਇਲੈਕਟ੍ਰੀਸ਼ੀਅਨ ਹੈ, ਆਟੋ ਮਕੈਨਿਕ ਹੈ, ਪਲੰਬਰ ਹੈ, ਕਾਰਪੈਂਟਰੀ ਦਾ ਕੰਮ ਹੈ, ਇਲੈਕਟ੍ਰੋਨਿਕਸ ਦਾ ਜਿਹੜੇ ਬੱਚੇ ਕੰਮ ਕਰਦੇ ਨੇ, ਇਲੈਕਟ੍ਰੀਕਲ ਦਾ ਕੰਮ ਕਰਦੇ ਆ, ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਟ੍ਰੇਡ ਫੀਲਡ ਨੇ, ਅਗਰ ਉਹਨਾਂ ਬਾਰੇ ਵੀ ਬੱਚਿਆਂ ਨੇ ਕੁਝ ਸਿੱਖਣਾ ਹੈ, ਉਹ ਵੀ AI ਦੇ ਇੰਨੇ ਟੂਲ ਅਵੇਲੇਬਲ ਨੇ, ਤੁਹਾਨੂੰ ਸਾਰਾ ਡਿਜ਼ਾਈਨ ਤੋਂ ਲੈ ਕੇ ਛੋਟੀ ਤੋਂ ਛੋਟੀ ਚੀਜ਼ ਬਰੀਕੀ ਨਾਲ ਤੁਹਾਨੂੰ ਸਮਝਾ ਸਕਦੇ ਆ। ਬਟ ਉਹੀ ਹੈ ਕਿ ਬੱਚਿਆਂ ਨੂੰ ਇਸ ਨਾਲ ਜੋੜਨਾ ਪੈਣਾ ਹੈ, ਬੱਚਿਆਂ ਨੂੰ ਇਹ ਚੀਜ਼ ਸਿੱਖਣੀ ਪੈਣੀ ਆ ਔਰ ਇਹਨਾਂ ਟੂਲਾਂ ਨਾਲ ਸਿੱਖ ਕੇ ਹੀ ਬੱਚੇ ਅੱਗੇ ਜੋ ਜ਼ਿੰਦਗੀ ਵਿੱਚ ਜੋ ਵੀ ਥੋੜ੍ਹੀ ਓਪਰਚੁਨਿਟੀਜ਼ ਅਵੇਲੇਬਲ ਨੇ, ਉਹ ਸਾਰੀਆਂ ਬੱਚੇ ਉਹਨੂੰ ਗ੍ਰੈਬ ਕਰ ਸਕਦੇ ਆ।